ਸਾਰੀ ਸੰਗਤਾਂ ਦਾ ਮਨ ਇੰਨਾ ਖੁਸ਼ ਹੋਇਆ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਆਤਿਸ਼ਬਾਜ਼ੀ ਚਲਾਈ ਗਈ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਸਾਰੇ ਜਗਤ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਬੈਠੀਆਂ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ।
ਇਸ ਵਾਰੀ ਪ੍ਰਬੰਧ ਬਹੁਤ ਵਧੀਆ ਸੀ। ਐਸਜੀਪੀਸੀ ਦੇ ਵੀ, ਪ੍ਰਸ਼ਾਸਨ ਦੇ ਵੀ ਬਹੁਤ ਚੰਗੇ ਸੀ ਪ੍ਰਬੰਧ। ਬਸ ਥੋੜ੍ਹੀਆਂ ਸੜਕਾਂ ਹੀ ਟੁੱਟੀਆਂ ਹੀ ਰਹਿ ਗਈਆਂ, ਨਹੀਂ ਰਹਿ ਗਈਆਂ, ਬਾਕੀ ਪ੍ਰਬੰਧ ਸਾਰੇ ਠੀਕ ਸੀ।
ਤੇ ਮੈਂ ਵੇਖਿਆ ਕਿ ਮੈਂ ਬੜੇ 20 ਸਾਲ ਹੋ ਗਏ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਿਆ ਔਰ ਮੈਂ ਹਰ ਸਾਲ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇੱਥੇ ਹਾਜ਼ਰੀ ਲਵਾਉਣਾ। ਜਿਹੜਾ ਐਤਕੀ ਮੈਂ ਇੱਥੇ ਨਜ਼ਾਰਾ ਵੇਖਿਆ, ਬਹੁਤ ਜ਼ਿਆਦੀ ਸੰਗਤ ਦੇਸ਼ ਵਿਦੇਸ਼ ਚੋਂ ਇੱਥੇ ਪਹੁੰਚੀ ਆ।
ਇਸ ਪਵਿੱਤਰ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿਹੜੀ ਰਹਿਰਾਸ ਸਾਹਿਬ ਦੇ ਟਾਈਮ ਤੋਂ ਬਾਅਦ ਆਤਿਸ਼ਬਾਜ਼ੀ ਦਾ ਆਨੰਦ ਵੇਖਣ ਨੂੰ ਮਿਲਿਆ ਹੈ, ਬਹੁਤ ਹੀ ਆਨੰਦ ਆਇਆ ਹੈ। ਸੰਗਤਾਂ ਜਿਹੜੀਆਂ ਆਤਿਸ਼ਬਾਜ਼ੀ ਵੇਖਣ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਆਨੰਦ ਮਾਣ ਰਹੀਆਂ ਵਾ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 555ਵੇਂ ਪ੍ਰਕਾਸ਼ ਪੁਰਬ ਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਜੋ ਆਤਿਸ਼ਬਾਜ਼ੀ ਦਾ ਨਜ਼ਾਰਾ ਸੰਗਤਾਂ ਨੇ ਦੇਖਿਆ ਹੈ, ਇਹ ਅੱਜ ਜਿਹੜੀ ਆਤਿਸ਼ਬਾਜ਼ੀ ਹੋਈ ਹੈ ਬਹੁਤ ਹੀ ਸੁੰਦਰ, ਸਾਰੀ ਸੰਗਤਾਂ ਦਾ ਮਨ ਇੰਨਾ ਖੁਸ਼ ਹੋਇਆ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਆਤਿਸ਼ਬਾਜ਼ੀ ਚਲਾਈ ਗਈ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਸਾਰੇ ਜਗਤ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਬੈਠੀਆਂ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ। ਔਰ ਜਿੰਨੀ ਵੀ ਸੰਗਤ ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਆਈਆਂ, ਉਹਨਾਂ ਨੂੰ ਅੱਜ ਜੀ ਆਇਆਂ ਕਹਿਨਾ, ਧੰਨਵਾਦ ਕਰਦਾ। ਔਰ ਗੁਰੂ ਮਹਾਰਾਜ ਕਿਰਪਾ ਕਰਨ, ਜਿੰਨੀਆਂ ਸੰਗਤਾਂ ਅੱਜ ਆਪ ਜੀ ਦੇ ਸਥਾਨ ਤੇ ਮੱਥਾ ਟੇਕ ਕੇ ਜਾ ਰਹੀਆਂ, ਸਾਰਿਆਂ ਦੇ ਪਰਿਵਾਰਾਂ ਵਿੱਚ ਖੁਸ਼ੀਆਂ, ਤੰਦਰੁਸਤੀ ਔਰ ਚੜ੍ਹਦੀ ਕਲਾ ਵਿੱਚ ਰੱਖਣ। ਤੋਂ ਸੰਗਤਾਂ ਜਿੱਥੋਂ ਵੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੋਰ ਹੁੰਮ ਹੁਮਾ ਕੇ ਪਹੁੰਚਣ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਇੱਦਾਂ ਚੜ੍ਹਦੀ ਕਲਾ ਵਿੱਚ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਆਨੰਦ ਸੀ ਜੀ, ਬਹੁਤ ਮਨਮੋਹਕ ਦ੍ਰਿਸ਼ ਸੀ ਆਨੰਦ ਆਤਿਸ਼ਬਾਜ਼ੀ ਦਾ। ਗੁਰੂ ਨਾਨਕ ਦੇਵ ਜੀ ਦੇ 550 555 ਪ੍ਰਕਾਸ਼ ਪੁਰਬ ਨੂੰ ਸੰਬੰਧੀ ਇਹਨਾਂ ਨੇ ਆਤਿਸ਼ਬਾਜ਼ੀ ਚਲਾਈ, ਬਹੁਤ ਵਧੀਆ ਤੇ ਮਨਮੋਹਕ ਦ੍ਰਿਸ਼ ਸੀ ਇਹਦਾ।
ਕਿਵੇਂ ਦੇ ਪ੍ਰਬੰਧ ਲੱਗੇ ਇਸ ਵਾਰ ਐਸਜੀਪੀਸੀ ਵੱਲੋਂ?
ਇਸ ਵਾਰੀ ਪ੍ਰਬੰਧ ਬਹੁਤ ਵਧੀਆ ਸੀ। ਐਸਜੀਪੀਸੀ ਦੇ ਵੀ, ਪ੍ਰਸ਼ਾਸਨ ਦੇ ਵੀ ਬਹੁਤ ਚੰਗੇ ਸੀ ਪ੍ਰਬੰਧ। ਬਸ ਥੋੜ੍ਹੀਆਂ ਸੜਕਾਂ ਹੀ ਟੁੱਟੀਆਂ ਹੀ ਰਹਿ ਗਈਆਂ, ਨਹੀਂ ਰਹਿ ਗਈਆਂ, ਬਾਕੀ ਪ੍ਰਬੰਧ ਸਾਰੇ ਠੀਕ ਸੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤਾਂ ਨੂੰ ਸੁਨੇਹਾ ਇਹੀ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਤਿੰਨ ਸਿਧਾਂਤ ਆ ਜੀ: ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਉਸ ਨੂੰ ਫੋਲੋ ਕਰਨਾ ਚਾਹੀਦਾ ਜੀ। ਉਸ ਦੇ ਮੁਤਾਬਕ ਹੀ ਹਰ ਬੰਦੇ ਨੂੰ ਚੱਲਣਾ ਚਾਹੀਦਾ ਜੀ।
ਤੁਸੀਂ ਵੇਖਿਆ, ਕਿਵੇਂ ਮਹਿਸੂਸ
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਮੈਂ ਵੇਖਿਆ ਕਿ ਮੈਂ ਬੜੇ 20 ਸਾਲ ਹੋ ਗਏ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਿਆ ਔਰ ਮੈਂ ਹਰ ਸਾਲ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇੱਥੇ ਹਾਜ਼ਰੀ ਲਵਾਉਣਾ। ਜਿਹੜਾ ਐਤਕੀ ਮੈਂ ਇੱਥੇ ਨਜ਼ਾਰਾ ਵੇਖਿਆ, ਬਹੁਤ ਜ਼ਿਆਦੀ ਸੰਗਤ ਦੇਸ਼ ਵਿਦੇਸ਼ ਚੋਂ ਇੱਥੇ ਪਹੁੰਚੀ ਆ। ਬਹੁਤ ਹੀ ਠਾਠਾਂ ਮਾਰਦਾ ਜਿਹੜਾ ਨਜ਼ਾਰਾ ਇੱਥੇ ਗੁਰੂ ਦਾ ਲੈ ਰਹੇ ਨੇ ਸੰਗਤਾਂ, ਔਰ ਆਤਿਸ਼ਬਾਜੀ ਜਿਹੜੀ ਚੱਲੀ ਆ ਉਹ ਬਹੁਤ ਹੀ ਉਲਫ ਨਜ਼ਾਰਾ ਜਿਹੜਾ ਲਿਆ ਵਾ ਸੰਗਤਾਂ ਨੇ। ਸੋ ਮੈਂ ਆਪਣੇ ਵੱਲੋਂ ਆਪਣੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਜੋ ਸੰਗਤਾਂ ਨੇ ਲੰਗਰਾਂ ਦੇ ਪ੍ਰਬੰਧ ਕੀਤੇ ਨੇ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਉਹਨਾਂ ਦਾ, ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ, ਪ੍ਰਸ਼ਾਸਕ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਸਾਡਾ ਸਾਥ ਦਿੱਤਾ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਮੈਂ ਦੇਸ਼ ਵਿਦੇਸ਼ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਜੀ ਦੇਖਣ ਪੁੱਜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਆਣ ਕੇ ਸਵੇਰ ਤੋਂ ਨਤਮਸਤਕ ਹੋਈਆਂ ਵਾਂ। ਇਸ ਪਵਿੱਤਰ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿਹੜੀ ਰਹਿਰਾਸ ਸਾਹਿਬ ਦੇ ਟਾਈਮ ਤੋਂ ਬਾਅਦ ਆਤਿਸ਼ਬਾਜੀ ਦਾ ਆਨੰਦ ਵੇਖਣ ਨੂੰ ਮਿਲਿਆ ਹੈ, ਬਹੁਤ ਹੀ ਆਨੰਦ ਆਇਆ ਹੈ। ਸੰਗਤਾਂ ਜਿਹੜੀਆਂ ਆਤਿਸ਼ਬਾਜੀ ਵੇਖਣ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਆਨੰਦ ਮਾਣ ਰਹੀਆਂ ਵਾ। ਇਸ ਤੋਂ ਬਾਅਦ ਜਿਹੜਾ ਰਾਤ ਨੂੰ ਗੁਰਪੁਰਬ ਜਿਹੜਾ 1:40 ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪੈਣਗੇ, ਦੀਵਾਨ ਸਜਣਗੇ, ਜਿਹੜੇ ਲਗਾਤਾਰ ਕੱਲ੍ਹ ਤੋਂ ਦੀਵਾਨ ਚੱਲ ਰਿਹਾ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ, ਸੰਤ ਮਹਾਂਪੁਰਸ਼ ਜਿਹੜੇ ਹਾਜ਼ਰੀਆਂ ਭਰ ਰਹੇ ਆ। ਇਸ ਪਵਿੱਤਰ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।